ਉਹ ਪਾਰਸੋਂ ਇੱਕ ਬੱਚਾ ਜਿਹੜਾ ਹੈਗਾ ਆ ਭਟਾਰੀ ਫੈਮਿਲੀ ਦਾ ਇਥੋ ਚੰਗੇ ਕਾਰੋਬਾਰੀ ਹੈਗੇ ਆ ਪਠਾਨਕੋਟ ਦੇ ਉਹਨਾਂ ਦਾ ਬੱਚਾ ਅਗਵਾ ਕੀਤਾ ਗਿਆ ਸੀਗਾ ਕਾਰ ਸਵਾਰਾਂ ਵੱਲੋਂ ਔਰ ਤਕਰੀਬਨ ਅਸੀਂ 7 ਘੰਟਿਆਂ ਦੀ ਮਿਹਨਤ ਤੋਂ ਬਾਅਦ ਜਿਹੜਾ ਹੈਗਾ ਆ ਵਿਧੀ ਹੈਲਪ ਆਫ ਹਿਮਾਚਲ ਪੁਲਿਸ ਨਾਲ ਕਮਾਂਗਾ ਉਹਨਾਂ ਦੀ ਸਾਨੂੰ ਕਾਫੀ ਉਦਾਦ ਰਹੀ ਆ ਸਾਡੀਆਂ ਚੇਸ ਟੀਮਾਂ ਜਿਹੜੀਆਂ ਮਗਰ ਲੱਗੀਆਂ ਸੀ ਉਹਨਾਂ ਨੇ ਬੱਚੇ ਨੂੰ ਬਰਾਮਦ ਕਰ ਲਿਆ ਬੱਚੇ ਦੀ ਬਰਾਬਰੀ ਬਾਰੇ ਤਾਂ ਪਹਿਲਾਂ ਅਸੀਂ ਜਾਗਰੂਕ ਕਰਾਈ ਚੁੱਕੇ ਹਾਂ ਪਰ ਹੁਣ ਜਿਹੜੀ ਸਫਲਤਾ ਅਸਲ ਹੋਈ ਆ ਉਹ ਇਹ ਆ ਕਿ ਜਿਹੜਾ ਜਿਸ ਬੱਚੇ ਨੂੰ ਅਗਵਾ ਕਰਨ ਦੀ ਜਿਹੜੀ ਪ੍ਰਮੁੱਖ ਸਾਜ਼ਿਸ਼ ਘੜੀ ਸੀ ਉਹ ਪਠਾਨਕੋਟ ਦਾ ਹੀ ਰਹਿਣ ਵਾਲਾ ਹੈ ਉਹਦਾ ਨਾਂ ਅਵਤਾਰ ਸਿੰਘ ਆ ਅਵਤਾਰ ਸਿੰਘ ਦਾ ਰਿਸ਼ਤਾ ਜਾਂ ਉਹ ਕਹ ਲੋ ਕਿ ਜਿਹੜੇ ਰਿਲੇਸ਼ਨਸ ਹੈਗੇ ਆ ਭੰਡਾਰੀ ਫੈਮਿਲੀ ਨਾਲ ਇਸ ਤਰ੍ਹਾਂ ਹੈ ਕਿ ਅਵਤਾਰ ਸਿੰਘ ਦੀ ਵਾਈਫ ਜਿਹੜੀ ਹੈਗੀ ਆ ਮਿਸਿਸ ਸ਼ਿਤਰਾ ਉਹ ਭੰਡਾਰੀ ਜਿਹੜੇ ਹੈਗੇ ਆ ਕਾਰੋਬਾਰੀ ਹੈ ਇਹਨਾਂ ਦੇ ਰਿਸੈਪਸ਼ਨ ਦੇ ਉੱਤੇ ਕਾਰੋਬਾਰ ਜਿਹੜਾ ਸ਼ੋਰੂਮ ਆ ਉਹਦੇ ਰਿਸੈਪਸ਼ਨ ਦੇ ਉੱਤੇ ਕੰਮ ਕਰਦੀ ਆ ਔਰ ਪਿਛਲੇ 3 2 3 ਸਾਲ ਤੋਂ ਉੱਥੇ ਕੰਮ ਕਰ ਰਹੀ ਆ ਭੰਡਾਰੀ ਫੈਮਿਲੀ ਦੇ ਮੁਤਾਬਕ ਇਹ ਲੜਕੀ ਆ ਕਾਫੀ ਮਿਹਨਤੀ ਤੇ ਇਮਾਨਦਾਰ ਇਹਨਾਂ ਨੂੰ ਇਮਾਨਦਾਰੀ ਇਮਾਨਦਾਰੀ ਵਾਲੀ ਉਹਦੀ ਸ਼ਾਬ ਸੀ ਉਸ ਤੋਂ ਬਾਅਦ ਜਨਵਰੀ 'ਚ ਉਹਦਾ ਵਿਆਹ ਹੋ ਜਾਂਦਾ ਵਿਆਹ ਇੱਕ ਜੀਸੀਬੀ ਆਪਰੇਟਰ ਨਾ ਹੁੰਦਾ ਜਿਹੜਾ ਕਿ ਉੱਥੇ ਜਿਸ ਤਰ੍ਹਾਂ ਦੀ ਮਸ਼ੀਨ ਚਲਾਉਂਦਾ ਜਿਸ ਦਾ ਨਾਂ ਕਿ ਅਵਤਾਰ ਸਿੰਘ ਆ ਅਵਤਾਰ ਸਿੰਘ ਹੀ ਇਸ ਜਿਹੜੀ ਹੈਗੀ ਆ ਆਪਣੇ ਅਗਵਾ ਕਰਨ ਦੀ ਵਾਰ ਦਾ ਤਾਂ ਕਿਡਨੈਪ ਕਰਨ ਦੀ ਬੱਚੇ ਦੀ ਵਾਰ ਦਾ ਤਾਂ ਉਹਦਾ ਮੁੱਖ ਦੋਸ਼ੀ ਆ ਉਹਨੇ ਸਾਜ਼ਿਸ਼ ਪੂਰੀ ਤਰ੍ਹਾਂ ਕਰਕੇ ਅਮਿਤ ਰਾਣਾ ਤੇ ਰਿਸ਼ਭ ਨੂੰ ਬੱਚੇ ਨੂੰ ਅਗਵਾ ਕਰਨ ਲਈ ਇੱਥੇ ਲੈ ਕੇ ਆਂਦਾ ਆਪ ਹੀ ਉਸ ਦੀ ਰੈਕੀ ਕਰਵਾਈ ਰੈਕੀ ਕਰਾਉਣ ਤੋਂ ਬਾਅਦ ਆਪ ਸਾਇਲੈਂਟ ਰਹਾ ਉਹ ਅਗਵਾ ਕਰਕੇ ਥੋ ਚਲੇ ਜਾਂਦੇ ਆ ਇਹਦੇ ਪਿੱਛੇ ਕਾਰਨ ਇਹ ਆ ਕਿ ਜਿਹੜਾ ਅਵਤਾਰ ਸਿੰਘ ਆ ਅਵਤਾਰ ਸਿੰਘ ਦੀ ਵਾਈਫ ਉੱਥੇ ਕੰਮ ਕਰਦੀ ਆ ਔਰ ਸ਼ਾਮ ਨੂੰ ਉਹਦੀ ਵਾਈਫ ਨੂੰ ਤਕਰੀਬਨ 7:00 ਵਜੇ ਦੇ ਕਰੀਬ ਛੁੱਟੀ ਹੁੰਦੀ ਸੀ ਤੇ ਉਸ ਤੋਂ ਪਹਿਲਾਂ ਇਹ ਉਹਨੂੰ ਲੈਣ ਵਾਸਤੇ ਚਲਾ ਜਾਂਦਾ ਸੀਗਾ ਤੇ ਇਹ ਇਹ ਵੇਖਦਾ ਰਿਹਾ ਕਿ ਇਹਦੀ ਵਾਈਫ ਕਾਫੀ ਫਾਈਨੈਂਸ ਜਿਹੜੀ ਕੰਟਰੋਲ ਭੰਡਾਰੀ ਸਾਹਿਬ ਨੂੰ ਉਹ ਕਦੀ ਲੱਖਾਂ ਚੰਦੀ ਆ ਤੇ ਕਦੀ ਹਜ਼ਾਰਾਂ ਰੁਪਏ ਚੰਦੀ ਆ ਸੋ ਇਹਨਾਂ ਅੰਦਾਜ਼ਾ ਲਾ ਰਹਾ ਜੀ ਮਹੀਨੇ ਵਿੱਚ ਭੰਡਾਰੀ ਸਾਹਿਬ ਨੂੰ ਕਾਫੀ ਚੋਖੀ ਆਮਦਨ ਹੁੰਦੀ ਆ ਔਰ ਉਸ ਤੋਂ ਬਾਅਦ ਜੇ ਕੋਕ ਲੈਂਡ ਜਾਂਦਾ ਸੀ ਭੰਡਾਰੀ ਸਾਹਿਬ ਉੱਥੇ ਹੁੰਦੇ ਸੀ ਭੰਡਾਰੀ ਸਾਹਿਬ ਨੂੰ ਬਸਲ ਭੰਡਾਰੀ ਨੂੰ ਇਹ ਮਿਲਦਾ ਗਿਲਦਾ ਵੀ ਰਿਹਾ ਉਹਨਾਂ ਦਾ ਵਿਸ਼ਵਾਸ ਇਹਨੇ ਜਿੱਤ ਲਿਆ ਸੀ ਔਰ ਉਹਨਾਂ ਨੂੰ ਵੀ ਸ਼ੱਕ ਨਹੀਂ ਪਿਆ ਕਿ ਸਾਡੇ ਰਿਸੈਪਸ਼ਨਿਸ ਨੇ ਉਹਨਾਂ ਦਾ ਹਸਬੰਡ ਆ ਤੇ ਇਸ ਤਰ੍ਹਾਂ ਦਾ ਕੋਈ ਸ਼ੱਕ ਵੀ ਨਹੀਂ ਹੋਇਆ ਬੱਚਾ ਵੀ ਕੁਦਰਤੀ ਤੌਰ ਤੇ ਆਪਣੇ ਫਾਦਰ ਦੇ ਸ਼ੋਰੂਮ ਤੇ ਚਲਾ ਜਾਂਦਾ ਸੀ ਉਹ ਵੀ ਇੱਥੇ ਖੇਡਦਾ ਖੂਡਦਾ ਰਹਿੰਦਾ ਸੀ ਛੇ ਦਿਨਾਂ ਦੇ ਦਿਮਾਗ 'ਚ ਆਇਆ ਇਹਦੇ ਦਿਮਾਗ 'ਚ ਆਇਆ ਕਿ ਜੇ ਜਲਦੀ ਅਮੀਰ ਹੋਣਾ ਤੇ ਬੱਚੇ ਦੀ ਕਿਡਨਾਪਿੰਗ ਕੀਤੀ ਜਾਵੇ ਔਰ ਪਲਾਨ ਕਰਕੇ ਕੀਤੀ ਜਾਵੇ ਉਸ ਪਲੈਨਿੰਗ ਦੇ ਤਹਿਤ ਇਹਨੇ ਇਹਦਾ ਦੋਸਤ ਹੈ ਇੱਕ ਰਿਸ਼ਵ ਜਿਹੜਾ ਕਿ ਉਹ ਵੀ ਜੀਸੀਬੀ ਆਪਰੇਟਰ ਆ ਹਿਮਾਚਲ ਦਾ ਰਹਿਣ ਦਾ ਰਿਸ਼ਵ ਨੂੰ ਆਪਣੇ ਨਾਲ ਇਹਨੇ ਰਲਾਇਆ ਰਿਸ਼ਵ ਦਾ ਅਗਿਓ ਦੋਸਤ ਹੈਗਾ ਆ ਅਮਿਤ ਰਾਣਾ ਜਿਹੜਾ ਕਿ ਡਿਸਮਿਸਡ ਕਨਸਟੇਬਲ ਆ ਪੀਐਸਬੀਚੋਂ ਇਹਨਾ ਦੋਨਾਂ ਨੂੰ ਆਪਣੇ ਨਾਲ ਰਲਾਇਆ ਆਪਣੇ ਨਾਲ ਰਲਾ ਕੇ ਇਹ ਤੇ ਉਹਨਾਂ ਨੂੰ ਪਹਿਲਾ ਅਗਸਤ ਮਹੀਨੇ ਤੋਂ ਲੈ ਕੇ ਹੁਣ ਤੱਕ ਰੈਕੀ ਕਰਵਾਉਂਦਾ ਰਿਹਾ ਪਹਿਲਾ 2 ਬੀਲਰਸ ਤੇ ਰੈਕੀ ਹੁੰਦੀ ਰਹੀ ਫਿਰ ਅਮਿਤ ਰਾਣਾ ਨੇ 20 ਅਗਸਤ ਦੇ ਨੇੜੇ ਤੇ ਜਿਹੜੀ ਹੈਗੀ ਸਵਿਫਟ ਡਿਜ਼ਾਇਰ ਵਾਈਟ ਵਾਈਟ ਕਲਰ ਦੀ ਕਾਰ ਹੈ ਇੱਕ ਐਪ ਦੇ ਰਾਹੀਂ ਸੈਲਫ ਡਰਾਈਵਨ ਜਿਹੜੀ ਹੈਗੀ ਆ ਆਪ ਜਿਹੜੀ ਤੇ ਡਰਾਈਵਿੰਗ ਕਰ ਸਕਦਾ ਉਹ ਚੰਡੀਗੜ੍ਹ ਤੋਂ ਉਹਨੇ ਹਾਇਰ ਕੀਤੀ ਸਪੈਸ਼ਲੀ ਫਾਰ ਥਿਸ ਪਰਪਸ ਉਸ ਕਾਰ ਦੇ ਵਿੱਚ ਉਹਨੇ ਜਿਹੜੀ ਹੈਗੀ ਆ 20 ਤਰੀਕ ਨੂੰ ਲੈ ਲੈਂਦਾ ਉਸ ਤੋਂ ਬਾਅਦ ਫਿਰ ਕਾਰ ਰਹੀ ਰੱਖੀ ਹੁੰਦੀ ਕਿਉਂਕਿ ਬੱਚੇ ਨੂੰ ਕਿਡਨਾਪ ਕਰਨਾ ਸੀਗਾ ਟੂ-ਵੀਲਰ ਤੇ ਔਖਾ ਸੀ ਇਸ ਕਰਕੇ ਕਾਰ ਨੂੰ ਹਾਇਰ ਕੀਤਾ ਗਿਆ ਕਾਰ ਦਾ ਨੰਬਰ ਪਲੇਟ ਚੇਂਜ ਕੀਤਾ ਗਿਆ ਨੰਬਰ ਪਲੇਟ ਜਿਹੜਾ ਹੈਗਾ ਉਹ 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 ਨੰਬਰ ਪਲੇਟ ਲਾਈ ਗਈ ਜਿਸ ਤਰ੍ਹਾਂ ਦੀ ਚੰਬੇ ਚਲੇ ਦੇ ਵਿੱਚ ਸੇਮ ਮਾਡਲ ਸੇਮ ਕਲਰ ਦੀ ਸਿਰਫ ਡਿਜ਼ਾਇਰ ਕਾਰ ਆ ਸ਼ਾਇਦ ਉਹ ਇਹਨਾਂ ਨੇ ਕਿਤੇ ਵੇਖੀ ਹੋਵੇਗੀ ਜਾਨਾ ਨੂੰ ਕਿਤੇ ਨੈਟ ਦੇ ਉੱਤੇ ਉਹ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਇੱਕ ਕਾਰ ਹੈ ਉਸ ਤਰ੍ਹਾਂ ਦੀ ਹੀ ਕਾਰ ਕ੍ਰੀਏਟ ਕੀਤੀ ਗਈ ਕਾਰ ਕ੍ਰੀਏਟ ਕਰਕੇ ਇਹ 26 27 ਤਰੀਕ ਦੇ ਨੇੜੇ ਤੇੜੇ ਇਹਨਾਂ ਦੀਆਂ ਰੈਕੀ ਜ਼ਿਆਦਾ ਤੇਜ਼ ਹੋ ਗਈਆਂ ਪਹਿਲਾਂ ਪਲਾਨ ਕਰਨ ਦੇ ਨਾਲ ਇਹ 27 ਤਰੀਕ ਨੂੰ ਵੀ ਉਹਨੂੰ ਕੁੜਕੇ ਨੂੰ ਕਿਡਨਾਪ ਕਰਨ ਗਏ 27 28 ਨੂੰ ਵੀ ਕਿਡਨਾਪ ਕਰਨ ਗਏ ਆ ਪਰ ਕਿਸੇ ਕਾਰਨਾ ਕਰਕੇ ਇਹਨਾਂ ਦੀ ਇਹਨਾਂ ਨੂੰ ਕਿਡਨਾਪ ਨਹੀਂ ਕਰ ਸਕੇ ਇੱਕ ਦਿਨ ਤਾਂ ਬੱਚੇ ਨੂੰ ਸ਼ਾਇਦ ਛੁੱਟੀ ਹੋ ਗਈ ਸੀ ਉਹ ਤੇ ਪਿਤਾ ਦੇ ਦੱਸਣ ਦੇ ਮੁਤਾਬਕ ਤੇ ਇੱਕ ਦਿਨ ਜਦੋਂ ਕਿਡਨਾਪ ਕਰਨ ਗਏ ਤੇ ਉਹਨਾਂ ਦੀ ਗਵਾਂਡੀ ਨੇ ਕਿਸੇ ਨੇ ਸ਼ਾਇਦ ਆਪਣਾ ਵਹੀਕਲ ਬਾਹਰ ਕੱਢ ਲਿਆ ਉਹਨਾਂ ਦੇ ਘਰ ਦੇ ਹੋਰ ਮੈਂਬਰ ਆ ਗਏ ਡਰ ਗਏ ਕਿ ਹਾਂ ਰੌਲਾ ਪੈ ਜਾਏਗਾ ਸਿੱਕੇਤੇ ਉੱਥੇ ਜਾ ਕੇ ਗਲੀ ਦੇ ਵਿੱਚ ਸਟ੍ਰਕ ਨਾ ਹੋ ਜਾਈਏ ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਆ 30 ਤਰੀਕ ਨੂੰ ਤਾਂ ਇਹਨਾਂ ਨੇ ਅੰਜਾਮ ਦਿੱਤਾ ਵਾਰਦਾਤ ਨੂੰ ਅੰਦਾਮ ਦੇਣ ਤੋਂ ਬਾਅਦ ਇਹ ਜਿਹੜੇ ਹੈਗੇ ਹਿਮਾਚਲ 'ਚ ਇਮੀਡੀਏਟਲੀ ਐਂਟਰ ਕਰਕੇ ਕੋ ਪਠਾਨਕੋਟ ਆਸੇ ਪਾਸੇ ਹਿਮਾਚਲ ਤੇ ਜੈਂਡਕੇ ਨੱਕ ਰਿਆ ਹੋਇਆ ਤੋਂ ਪਠਾਨਕੋਟ ਤੋਂ ਹਿਮਾਚਲ ਨੂੰ ਐਂਟਰ ਕਰਨ ਲੱਗਿਆਂ ਹਰਲੀ 3 ਤੋਂ 4 ਮਿੰਟ ਲੱਗਦੇ ਸੋਤ੍ਰੰਤ ਇਹ ਹਿਮਾਚਲ ਚਲੇ ਗਏ ਤੇ ਸਾਡੀਆਂ ਜਿਹੜੀਆਂ ਪੁਲਿਸ ਦੀਆਂ ਚੇਸ ਟੀਮਾਂ ਸੀਗੀਆਂ ਜਿੱਦਾਂ ਹੀ ਪਤਾ ਲੱਗਿਆ ਉਸ ਤੋਂ ਬਾਅਦ ਇਨਵੈਸਟੀਗੇਟ ਕਰਕੇ ਚੇਸ ਟੀਮਾਂ ਵੀ ਮਗਰ ਜੜੀਆਂ ਹੋ ਗਈਆਂ ਬਾਕੀ ਦਾ ਜਿਹੜੀ ਥਕਾਣੀ ਆ ਉਹ ਤੁਹਾਨੂੰ ਪਤਾ ਹੀ ਕਿ ਉੱਥੇ ਜਾ ਕੇ ਇਹਨਾਂ ਬੱਚਿਆਂ ਨੂੰ ਰਿਕਵਰ ਕਰ ਲਿਆ ਗਿਆ ਹੁਣ ਮੁੱਖ ਦੀ ਗੱਲ ਇਹ ਆ ਕਿ ਇਹ ਇਹ ਜਿਹੜਾ ਵਿਅਕਤੀ ਆ ਇਹ ਅਵਤਾਰ ਸਿੰਘ ਹੀ ਮੁੱਖ ਜਿਹੜਾ ਸਾਜ਼ਿਸ਼ ਦਾ ਘੜਾ ਆ ਇਹਨੇ ਸਾਜ਼ਿਸ਼ ਕਰਕੇ ਬੱਚੇ ਦੀ ਕਿਡਨੈਪਿੰਗ ਕਰਾਈ ਇਹ ਪੈਸੇ ਤੋਂ ਟੁੱਟਿਆ ਹੋਇਆ ਰਿਸ਼ਭ ਵੀ ਪੈਸੇ ਤੋਂ ਟੁੱਟਿਆ ਹੋਇਆ ਅੱਗੇ ਜਿਹੜਾ ਅਮਿਤ ਰਾਣਾ ਆ ਉਹ ਬੀਐਸਐਫ ਚ ਡਿਸਮਿਸ ਹੋ ਗਿਆ ਸਾਰੇ ਪੈਸੇ ਤੋਂ ਟੁੱਟੇ ਹੋਏ ਆ ਜਲਦੀ ਅਮੀਰ ਬਣਨ ਦੇ ਲਾਲਚ ਵਿੱਚ ਇਹਨਾਂ ਨੇ ਜਾ ਕੇ ਬੱਚੇ ਨੂੰ ਅਗਵਾ ਕੀਤਾ ਅਗਵਾ ਕਰਨ ਦੇ ਬਾਅਦ ਇਹ ਸੀ ਮਕਸਦ ਕਿ ਬੱਚੇ ਨੂੰ ਅਸੀਂ ਪੈਸੇ ਲਵਾਂਗੇ ਕਿਸੇ ਜਗ੍ਹਾ ਤੇ ਹਿਮਾਚਲ ਦੇ ਵਿੱਚ ਬਲਾ ਕੇ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਆ ਬੱਚੇ ਨੂੰ ਛੱਡਣਾ ਨਹੀਂ ਸੀ ਜਾਂ ਛੱਡਣਾ ਸੀ ਜਾਂ ਨਹੀਂ ਛੱਡਣਾ ਸੀ ਇਹ ਦੇਖੋ ਮੌਕੇ ਤੇ ਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਆ ਜੇ ਹਾਲਾਤ ਉਹਨਾਂ ਨੂੰ ਆਪਣੇ ਟਾਈਟ ਲੱਗਣ ਹੋ ਸਕਦਾ ਕਿ ਬੱਚੇ ਦਾ ਨੁਕਸਾਨ ਕਰ ਦਿੰਦੇ ਜੇ ਉਹਨਾਂ ਨੂੰ ਹਾਲਾਤ ਸੁਖਾਂਵੇਂ ਲੱਗਦੇ ਬੱਚੇ ਨੂੰ ਛੱਡ ਵੀ ਸਕਦੇ ਸੀ ਪਰ ਬੱਚੇ ਦੀ ਜਾਨ ਨੂੰ ਬੇहद ਖਤਰਾ ਸੀ ਇਸ ਕਰਕੇ ਸੋ ਪ੍ਰਾਇਮਰਲੀ ਸਾਡੀ ਡਿਊਟੀ ਸੀ ਕਿ ਬੱਚੇ ਨੂੰ ਬਚਾਇਆ ਜਾਵੇ ਸੋ ਦੇ ਵਿੱਚ ਅ ਅਤਲ ਸਾਡੀਆਂ ਟੀਮਾਂ ਨੇ ਕਾਫੀ ਮਿਹਨਤ ਕੀਤੀ ਹਿਮਾਚਲ ਪੁਲਿਸ ਦਾ ਸਾਥ ਰਿਹਾ ਹਿਮਾਚਲ ਦੇ ਲੋਕਾਂ ਦਾ ਸਾਥ ਰਿਹਾ ਕਿਉਂਕਿ ਇੱਕ ਬੜਾ ਡਿਫਿਕਲਟ ਟੈਰੇਨ ਅੱਗੇ ਜਾ ਕੇ ਪਹਾੜੀ ਰਸਤਾ ਆ ਜਾਂਦਾ ਪਹਾੜੀ ਰਸਤੇ 'ਚ ਰਾਤ ਨੂੰ 10:30 11 ਵਜੇ ਲੋਕਲ ਏਰੀਆ ਦੇ ਵਿੱਚ ਸਰਚ ਕਰਨਾ ਸੰਭਵ ਨਹੀਂ ਆ ਸੋ ਲੋਕਲ ਲੋਕਾਂ ਦੀ ਵੀ ਉੱਥੇ ਮਦਦ ਲਈ ਗਈ ਜਿਹੜਾ ਪੁਲਿਸ ਦੀ ਬੜੀ ਵਧੀਆ ਤਰੀਕੇ ਨਾਲ ਮਦਦ ਕੀਤੀ ਔਰ ਪਿੰਪੁਆਇੰਟ ਅਸੀਂ ਜਿਹੜੀ ਲੋਕੇਸ਼ਨ ਜਿਹੜੀ ਸੀਗੀ ਉਹ ਕਰਕੇ ਤੇ ਉਹਨੂੰ ਉੱਥੋਂ ਕਿਡਨੈਪਰ ਦੇ ਚੰਗਲ ਚੋਂ ਬਚਾ ਲਿਆ ਕਿਉਂਕਿ ਰਾਤ ਦਾ ਹਨੇਰਾ ਸੀ ਅੱਗੇ ਪਿੱਛੇ ਜੰਗਲ ਇੱਕ ਪਾਸੇ ਦਰਿਆ ਵਗ ਰਿਹਾ ਸੋ ਉੱਥੋਂ ਦਾ ਫਾਇਦਾ ਉਠਾ ਕੇ ਭੱਜ ਗਏ ਪਰ ਪ੍ਰਮੁੱਖ ਸਾਜ਼ਿਸ਼ ਘੜਾ ਇੱਕ ਇਹਨਾਂ ਦਾ ਸਾਥੀ ਹੋਰ ਆ ਸ਼ਮਸ਼ੀਰ ਜਿਹੜਾ ਜਨੇ ਲੋਜਿਸਟਿਕਸ ਪ੍ਰੋਵਾਈਡ ਕੀਤੀਆਂ ਹਿਮਾਚਲ ਦੇ ਵਿੱਚ ਇਹਨਾਂ ਦਾ ਅਸਮਾਨ ਸਾੰਬਿਆ ਪਲਾਸਣਾ ਨੂੰ ਹੋਰ ਮਦਦ ਜਿਹੜੀਆਂ ਉਹ ਸਾਡੇ ਧਿਆਨ ਦੇ ਵਿੱਚ ਆਉ ਦਿੱਤੀਆਂ ਗਈਆਂ ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਕੁੱਲ ਦੋ ਦੋਸ਼ੀ ਇਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਦੇਖੋ ਹੁਣ ਤੱਕ ਚਾਰ ਆ ਰਹੇ ਆ ਇਨਵੈਸਟੀਗੇਸ਼ਨ ਅੱਗੇ ਚੱਲੇਗੀ ਹੋ ਸਕਦਾ ਕਿਸੇ ਦਾ ਹੋਰ ਦਾ ਵੀ ਲਿੰਕ ਨਿਕਲ ਆਵੇ ਨਾਲ ਜ਼ਰੂਰੀ ਨਹੀਂ ਕਿ ਚਾਰ ਹੁਣ ਹੋਰ ਦਾ ਵੀ ਲਿੰਕ ਨਿਕਲ ਆਵੇ ਸੋ ਅਸੀਂ ਉਹਨਾਂ ਬਾਕੀਆਂ ਦੀ ਵੀ ਪਹਾੜ ਦੇ ਵਿੱਚ ਆ ਤੁਰੰਤ ਅਸੀਂ ਕਾਰਵਾਈ ਕਰ ਰਹੇ ਹਾਂ ਜਿੱਦਾਂ ਜਿੱਦਾਂ ਦੀ ਸਾਨੂੰ ਸੂਚਨਾਵਾਂ ਪ੍ਰਾਪਤ ਹੋ ਰਹੀਆਂ ਜਿੱਦਾਂ ਸਾਡੀ ਇਨਵੈਸਟੀਗੇਸ਼ਨ ਟੀਮਾਂ ਜਿਹੜੀਆਂ ਹੈਗੀਆਂ ਉਹ ਹਜੇ ਵੀ ਬਹੁਤ ਮੁਸਤੈਦੀ ਨਾਲ ਜਿਹੜੀਆਂ ਕੰਮ ਕਰ ਰਹੀਆਂ ਇਹ ਸਰਪ੍ਰਸਤ ਤੋਂ ਬਾਅਦ ਸ਼ਹਿਰ ਵਾਸੀਆਂ ਨੂੰ ਕੋਈ ਮੈਸੇਜ ਦੇਖੋ ਮੇਰਾ ਪੂਰੇ ਪਠਾਨਕੋਟ ਵਾਸੀਆਂ ਨੂੰ ਜਾਂ ਜਿਸ ਤਰ੍ਹਾਂ ਦਾ ਇਹ ਕਿਡਨੈਪਿੰਗ ਹੋਏ ਸਬਕ ਦਿੰਦੀ ਆ ਕਿ ਜਿਹੜੇ ਵੀ ਤੁਸੀਂ employees ਪਹਿਲੀ ਗੱਲ ਆ ਆਪਣੇ ਕੋ ਰੱਖਦੇ ਆ employees ਦਾ ਪੂਰਾ ਤੁਹਾਡੇ ਕੋਲ ਪਰਟੀਕੂਲਰ ਹੋਣਾ ਚਾਹੀਦਾ ਜੇ ਆਊਟ ਆਫ ਸਟੇਟ ਦਾ ਆਊਟ ਆਫ ਡਿਸਟ੍ਰਿਕਟ ਦਾ ਹੈਗਾ ਉਹਦੇ ਤੁਹਾਡੇ ਕੋਲ ਆਧਾਰ ਕਾਰਡ ਉਹਦੇ ਹੋਰ ਪਛਾਣ ਪੱਤਾ ਤੁਹਾਡੇ ਕੋਲ ਹੋਣਾ ਚਾਹੀਦਾ ਹੋ ਸਕੇ ਅਸੀਂ ਕਦੀ ਮਨਾਂ ਨਹੀਂ ਕਰਦੇ ਇਸ ਸਮਾਂ ਖੁਸ਼ੀ ਹੁੰਦੀ ਸਾਡੇ ਕੋਲ ਕੋਈ ਪੁਲਿਸ ਵੈਰੀਫਿਕੇਸ਼ਨ ਕਰਾਉਂਦਾ ਕੋਈ ਪੁਲਿਸ ਵੈਰੀਫਿਕੇਸ਼ਨ ਕਰਾਓ ਕੋਈ ਅਪਰਾਧ ਤਾਂ ਨਹੀਂ ਕੀਤਾ ਜੇ ਬਾਹਰ ਵਿੱਚ ਰਿਹਾਦਾ ਸੀ ਉੱਥੇ ਲਿਖ ਕੇ ਭੇਜ ਸਕਦੇ ਸਾਨੂੰ ਇਨਫੋਰਮੇਸ਼ਨ ਆ ਜਾਂਦੀ ਆ ਕਿ ਅਪਰਾਧੀ ਤਾਂ ਨਹੀਂ ਹੈ ਦੂਸਰੀ ਜਿਹੜੀ ਗੱਲ ਆ ਕਿ ਬੱਚਿਆਂ ਦੇ ਮਾਮਲੇ ਵਿੱਚ ਸਕੂਲਾਂ ਨੂੰ ਵੀ ਸੰਵੇਦਨਸ਼ੀਲ ਹੋਣਾ ਪੈਣਾ ਕਿਉਂਕਿ ਬੱਚਿਆਂ ਨੂੰ ਛੱਡਣ ਤੇ ਲੈ ਕੇ ਜਾਣ ਵਾਸਤੇ ਬੱਸਾਂ ਹੁਣ ਲਾਈਆਂ ਹੋਈਆਂ ਬੱਸਾਂ ਦੇ ਕੰਡਕਟਰਸ ਬੱਸਾਂ ਦੇ ਜਿਹੜੇ ਡਰਾਈਵਰਸ ਆ ਉਸ ਗੱਲ ਦੀ ਸੰਵੇਦਨਾ ਨੂੰ ਸਮਝਣ ਕਿ ਬੱਚੇ ਨੂੰ ਡ੍ਰੌਪ ਕਰਨ ਦੇ ਵਕਤ ਜਿਹੜਾ ਹੈਗਾ ਉਹ ਇਸ ਗੱਲ ਨੂੰ ਯਕੀਨਨ ਬਣਾਉਣ ਕਿ ਜਦੋਂ ਤੱਕ ਪੇਰੈਂਟਸ ਦੇ ਹੱਥਾਂ ਦੇ ਵਿੱਚ ਬੱਚਾ ਨਹੀਂ ਚੜ ਜਾਂਦਾ ਬੱਸ ਨੂੰ ਨਾ ਤੋਰਨ ਔਰ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਆ ਕਿਉਂਕਿ ਬਹੁਤ ਸਾਰੇ ਬੱਚੇ ਦਾ ਸਮਾਰ ਹੁੰਦੇ ਬੱਸਾਂ ਦੇ ਵਿੱਚ ਹਰ ਪੁਆਇੰਟ ਦੇ ਉੱਤੇ ਜੇ 5-10 ਮਿੰਟ ਲਾ ਦੇਣਗੇ ਤੇ ਸ਼ਾਇਦ ਦੂਜੇ ਬੱਚੇ ਨੂੰ ਦੇਰੀ ਹੋ ਜਾਏਗੀ ਘਰ ਪਹੁੰਚਣ ਚ ਤੇ ਪੇਰੈਂਟਸ ਆਪ ਲੈਣ ਜਾਣ ਜਿੱਥੇ ਬੱਸ ਦਾ ਸਟਾਪ ਹੈ ਯਕੀਨ ਮਰਾਉਣ ਕਿ ਬੱਚੇ ਨੂੰ ਅਸੀਂ ਲੈਣ ਜਾਣਾ ਔਰ ਬੱਚੇ ਨੂੰ ਲੈ ਕੇ ਸਲਾਮਤੀ ਨਾਲ ਘਰ ਆਉਣਾ ਸੋ ਅਸੀਂ ਪੂਰੀ ਤਰ੍ਹਾਂ ਸਤਰਕਿਆ ਸੁਰੱਖਿਆ ਲਈ ਵਚਨਬੱਧਿਆ ਪਰ ਫਿਰ ਵੀ ਨਾਲ ਦੀ ਨਾਲ ਕਿਉਂਕਿ ਅਪਰਾਧ ਜਿਹੜਾ ਹੈਗਾ ਕਿਤੇ ਨਾ ਕਿਸੇ ਰੂਪ ਵਿੱਚ ਸਾਹਮਣੇ ਆਉਂਦਾ ਰਹਿੰਦਾ ਸੋ ਪੇਰੈਂਟਸ ਨੂੰ ਸੰਵੇਦਨਸ਼ੀਲ ਹੋਣਾ ਪੈਣਾ ਇਸ ਲਈ